ਜੋਤ ਡੇਅਰੀ ਫਾਰਮਿੰਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਪਸ਼ੂ ਮੰਡੀ ਜੀ। ਇੱਥੇ ਦਿਖਾਵਾਂਗੇ ਤੁਹਾਨੂੰ ਬਹੁਤ ਹੀ ਟੌਪ ਦੇ ਨਗੀਨੇ ਤੇ ਝੋਟੀਆਂ ਤੇ ਮੱਝਾਂ, ਤੇ ਉਹਨਾਂ ਦੇ ਰੇਟ ਬਾਰੇ ਦਵਾਂਗੇ ਜਾਣਕਾਰੀ। ਵੀਰੇ, ਸਭ ਤੋਂ ਵੱਡੀ ਗੱਲ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਤੇ ਵੀਡੀਓ ਨੂੰ ਫੁੱਲ ਦੇਖਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਬਾਈ ਜੀ, ਜ਼ਰੂਰ ਦੱਸਿਆ ਕਰੋ। ਤੇ ਹਾਂਜੀ ਬਾਈ, ਇੱਕ ਮਿੰਟ ਆ ਜਾਓ ਜੀ। ਟੌਪ ਕਲਾਸ ਦੀ ਬਾਈ ਮੋਹਰਾ ਨਸਲ ਦੀ ਝੋਟੀ ਚੈੱਕ ਕਰੋ ਮੇਰਾ ਵੀਰ, ਅਟਰ ਕੁਆਲਿਟੀ ਚੈੱਕ ਕਰੋ, ਬਹੁਤ ਹੀ ਜ਼ਿਆਦਾ ਵਧੀਆ, ਤੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਹੱਡਾਂ ਪੈਰਾਂ ਦੀ ਬਾਈ ਬਹੁਤ ਖੁੱਲੀ ਹੈ ਝੋਟੀ ਤੇ ਚੰਗਾ ਪਸ਼ੂ ਬਾਈ ਜੀ। ਚੈੱਕ ਕਰੋ ਮੇਰਾ ਵੀਰ। ਤੇ ਬਾ ਮੋੜ ਲਓ ਵੀਰੇ, ਚੰਗਾ ਪਸ਼ੂ ਬਾਈ ਜੀ, ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਸਿੰਗਾਂ ਦੀ ਬਹੁਤ ਖੁੱਲੀ ਹੈ ਬਾਈ ਜੀ। ਬਾਈ ਕੋਲ ਲਵਾਂਗੇ ਕੱਲੀ ਕੱਲੀ ਜਾਣਕਾਰੀ ਤੇ ਤੁਹਾਡੇ ਤੱਕ ਕਰਾਂਗੇ ਸ਼ੇਅਰ ਜੀ। ਚੈੱਕ ਕਰੋ ਮੇਰਾ ਵੀਰ, ਮੋਹਰਾ ਨਸਲ ਦੀ ਬਲੈਕ ਜੈਟ ਝੋਟੀ ਤੇ ਬਹੁਤ ਹੀ ਟੌਪ ਕੁਆਲਿਟੀ ਦੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
राम राम भाई, हम हरियाणा से, गांव रोहतक।
कहाँ से हो भाई? अच्छा, कौन सा गांव है भाई? ठीक है भाई, कितने पशु लेके आए हो आज?
पशु लेगा है सात,
ठीक है भाई जी, जो ये भैंस दिखाई है कौन से ब्यांत में है?
ये पहले ब्यात की है, इसमें ग्यारह लीटर दूध पक्का है।
अच्छा, पहले ब्यांत में। कितना दूध है भाई नीचे? ठीक है भाई जी। ते ना इसके साथ बच्चा कौन सा है?
वो, वो, और चलवाऊँ, ये रहा
ਚੈੱਕ ਕਰੋ ਮੇਰਾ ਵੀਰ, ਪਿਓਰ ਮੋਹਰਾ ਨਸਲ ਦਾ ਟੌਪ ਕੁਆਲਿਟੀ ਦਾ ਬੱਚਾ ਬਾਈ ਜੀ ਨਾਲ। ਤੇ इसके नीचे दूध ग्यारह लीटर ਬਾਈ ਜੀ।
ग्यारह लीटर।
ਤੇ कितना मूल्य रखे इसका?
मोल रखा एक पैंतीस।
अच्छा, सिर्फ एक पैंतीस।
हाँ,
ठीक है, वो तो वैसे सील है पूरी, ठंडी है पूरी।
तो असी ठंडी चुवाएगी एक नंबर की, ग्यारह लीटर।
ਠੀਕ ਹੈ ਬਾਈ ਜੀ। ਤੇ ਕੰਡੇ ਦਾ ਦੁੱਧ ਗਿਆਰਾਂ ਲੀਟਰ ਹੈ ਪੂਰਾ। ਠੀਕ ਹੈ ਬਾਈ ਜੀ। ਇਸ ਤੋਂ ਬਾਅਦ ਜਿਹੜੀ ਅਗਲੀ ਝੋਟੀ ਖੜੀ ਹੈ, ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਝੋਟੀ ਬਾਈ, ਮੋਹਰਾ ਨਸਲ ਦੀ, ਤੇ ਬਾਈ ਕੋਲ ਸਾਰੀਆਂ ਟੌਪ ਕੁਆਲਿਟੀ ਦੀਆਂ ਬਾਈ ਜੀ।
वो दिखा दीजिए, चला ये चला इसको,
ਚੈੱਕ ਕਰੋ ਬਾਈ ਜੀ, ਤੇ ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ। ਖੋਲੂਗੇ ਇਹਨੂੰ ਵੀ?
वो खोलिए,
ਚੰਗਾ ਪਸ਼ੂ ਹੈ ਬਾਈ ਜੀ, ਇਹਦੇ ਬਾਰੇ ਵੀ ਲਵਾਂਗੇ ਜਾਣਕਾਰੀ।
बकरी वीडियो बनवाऊंगा।
ਪੂਰੀ ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ, ਤੇ ਬਾਈ ਕੋਲ ਸਾਰੇ ਹੀ ਪਸ਼ੂ ਟੌਪ ਕੁਆਲਿਟੀ ਦੇ ਨੇ ਬਾਈ ਜੀ।
अमेरिका में चल गए,
ਤੇ ਸਿਰਾ ਗੱਲਬਾਤ ਹੈ, ਇਹਦੇ ਬਾਰੇ ਵੀ ਲਵਾਂਗੇ ਬਾਈ ਕੋਲੋਂ ਫੁੱਲ ਜਾਣਕਾਰੀ। ਫੁੱਲ ਟੌਪ ਕੁਆਲਿਟੀ ਦਾ ਬਾਈ ਜੀ।
देख कट्टी ने देख, दो ही दांत है, ढाई साल की।
ਅੱਛਾ, ਦੋ दांत है भाई। ठीक है भाई जी, सिर्फ ढाई साल की भाई कटड़ी, बहुत ही अच्छी क्वालिटी है भाई। ते
देख खड़ी देख,
बहुत ही अच्छी क्वालिटी की कटड़ी है ते बहुत ही टॉप क्वालिटी ਦੀ, ਤੇ ਅਟਰ ਕੁਆਲਿਟੀ ਬਹੁਤ ਅੱਛੀ ਹੈ ਬਾਈ ਜੀ, बहुत ही टॉप क्वालिटी की।
ये देखो इसके तेरह लीटर तेरह लीटर दूध है।
दूध कितना भाई इसके नीचे? अच्छा, तेरह लीटर दूध अभी भाई।
हाँ, ढाई साल के।
कितने महीने की भाई है?
ब्याह आज बारह बारह तेरह दिन की।
ठीक है भाई जी, कितना मूल्य रखे इसका?
इसका मोल रखा है एक चार चालीस।
बस सिर्फ इतना ही मूल्य?
बस।
रेट बहुत जायज है भाई आपका।
हाँ।
ठीक है भाई, इसके बाद जो अगली जोटी वो भाई आज मेरा भाई तो ਕੁਆਲਿਟੀ ਦੀ ਝੋਟੀ, ਮੋਹਰਾ ਨਸਲ ਦੀ। ਸਾਰੀਆਂ ਦਿਖਾ ਦੇਣੀ ਬਾਪੂ ਆਪਾਂ, ਸਭੀ ਦਿਖਾ ਦੇਂਗੇ। ਬਹੁਤ ਹੀ ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਝੋਟੀ ਇਹ ਵੀ ਬਾਈ। ਅਟਰ ਕੁਆਲਿਟੀ ਚੈੱਕ ਕਰੋ ਬਾਈ, ਥਣਾ ਵਿੱਚ ਪ੍ਰੋਪਰ ਗੈਪ ਹੈ ਤੇ ਬਹੁਤ ਜ਼ਿਆਦਾ ਚੰਗੀ ਹੈ ਬਾਈ ਝੋਟੀ, ਟੌਪ ਕੁਆਲਿਟੀ ਦੀ, ਉਮਦਾ ਕੁਆਲਿਟੀ। ਥਣਾ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ।
हट जाओ।
ਤੇ ਬਾਈ ਸਿੰਗਾਂ ਪੱਖੋਂ ਬਹੁਤ ਖੁੰਡੀ ਹੈ ਬਾਈ ਝੋਟੀ ਤੇ ਬਲੈਕ ਜੈਡ ਹੈ ਬਾਈ ਪੂਰੀ। ਮੋਹਰਾ ਨਸਲ ਦੇ ਪੂਰੇ ਟੌਪ ਕੁਆਲਿਟੀ ਦੇ ਸੌ ਚੋਂ ਸੌ ਨੇ ਗੁਣ ਪੂਰੇ। ਤੇ ਬਾਕੀ ਬਈ ਪੂੰਛ ਦੇਖੋ, ਇੱਕ ਸਭ ਤੋਂ ਵੱਡੀ ਗੱਲ ਹੈ ਕਿ ਜਿੱਦਾਂ ਮਰਜ਼ੀ ਉਹ ਕਰੀ ਜਾਓ ਇਹਨੂੰ, ਮੋਹਰਾ ਨਸਲ ਦੀ ਪ੍ਰੋਪਰ ਨਿਸ਼ਾਨੀ ਹੈ, ਪੂਰੀ ਟੌਪ ਕੁਆਲਿਟੀ ਦੇ ਬਾਈ ਜੀ। ਤੇ
इसके एक पैंतीस।
ਤੇ ਦੁੱਧ ਕਿੰਨੇ ਥੱਲੇ ਬਾਈ ਇਸਕੇ ਜੀ?
ये इसके ग्यारह किलो दूध है ये कितने का?
ਤੇ ਰੇਟ ਇੱਕ ਪੈਂਤੀ ਜੀ।
हाँ।
ਬਹੁਤ ਹੀ ਟੌਪ ਕੁਆਲਿਟੀ ਦੀ ਝੋਟੀ ਬਾਈ ਜੀ ਤੇ ਚੰਗਾ ਪਸ਼ੂ ਬਾਈ ਜੀ। ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਅਗਲੀ ਭੈਂਸ, ਬਹੁਤ ਹੀ ਟੌਪ ਕੁਆਲਿਟੀ ਦੀ।
फिर चंगे फिर चंगे दिखाएंगे।
ਤੇ ਦੇਖੀ ਬਾਈ, ਦੇਖੀ ਕਿ ਆਰਾਮ ਸੇ।
देखिए बच्चे, देखिए।
ਬਹੁਤ ਹੀ ਟੌਪ ਕੁਆਲਿਟੀ ਬਾਈ, ਹਰਿਆਣੇ ਤੋਂ ਆਏ ਨੇ। ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਜੀ। ਤੇ ਦੁੱਧ ਬਾਰੇ ਪੁੱਛਾਂਗੇ ਆਪਾਂ ਇਹਦੇ ਬਾਰੇ, ਕਿਤਨਾ ਦੁੱਧ ਹੈ ਇਸਕੇ ਨੀਚੇ। ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ,
देखो, टॉप क्वालिटी देखो, झोटिया झोटी देखो।
ਟੌਪ ਕੁਆਲਿਟੀ ਬਹੁਤ ਹੈ ਬਾਈ ਜੀ।
सोलह लीटर दूध, सोलह लीटर दूध है।
ठीक है जी। भाई दूध कितने देंगे नीचे?
इसके एक पैंतीस।
दूध कितने इसके नीचे?
सोलह लीटर।
ठीक है, कितना मूल्य रखे इसका?
इसके रखे डेढ़ लाख रुपए।
ठीक है भाई जी, बहुत ही जायज रेट रखा भाइयों ने। ते सोलह लीटर दूध है। थना में क्वालिटी चेक करो भाई, बहुत ज़्यादा बढ़िया है। और इसके साथ बच्चा क्या है भाई? बच्चा कौन सा है इसमें? साथ में ये है भाई कटड़ी, बहुत ही टॉप क्वालिटी की मुर्रा नस्ल की। ਤੇ ਬੈ ਸਿੰਗਾਂ ਪੱਖੋਂ ਬਾਈ ਪੂਰੀ ਖੁੰਡੀ ਹੈ ਤੇ ਚੰਗੀ ਮੱਝ ਹੈ ਬਾਈ, ਸੀਲ ਪੂਰੀ ਤੇ ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਜੀ। ਥਣਾ ਵਿੱਚ ਪ੍ਰੋਪਰ ਗੈਪ ਹੈ ਚਾਰਾਂ ਵਿੱਚ, ਚੈੱਕ ਕਰੋ ਮੇਰਾ ਵੀਰ। ਤੇ ਘਰੇ ਰੱਖਣ ਵਾਲਾ ਪਸ਼ੂ ਬਾਈ ਜੀ, ਤੇ ਸੋਲਾਂ ਲੀਟਰ ਦੁੱਧ ਹੈ ਬਾਈ ਕਹਿੰਦਾ। ਤੇ ਇਹ ਵਾਲੀ ਬਾਈ, ਇਹ ਵੀ ਆਪਣੀ ਹੈ? ਆਪਣੀ ਹੈ। ਕੁਆਲਿਟੀ ਦੀ हरियाणा की भैंस, बहुत ही टॉप क्वालिटी ਦੀ। इसके बारे में भी लेंगे हम भाई से जानकारी पूरी। और ਅਟਰ ਕੁਆਲਿਟੀ ਚੈੱਕ ਕਰੋ ਬਾਈ, ਸਭ ਤੋਂ ਵੱਡੀ ਗੱਲ ਹੈ ਥਣਾ ਵਿੱਚ ਪ੍ਰੋਪਰ ਗੈਪ ਹੈ ਤੇ ਸਿੰਗਾਂ ਦੀ ਬਹੁਤ ਕੁੰਡੀ ਹੈ ਬਾਈ ਜੀ। ਉੱਚੀ ਲੰਬੀ ਹੈ ਝੋਟੀ ਪੂਰੀ top class. ਅਟਰ ਕੁਆਲਿਟੀ ਚੈੱਕ ਕਰੋ ਬਾਈ ਜੀ, ਬਹੁਤ ਬੜੀਆ।
बहुत ज़्यादा अच्छी भाई, पहले बयान में बहुत ज़्यादा बढ़िया। भाई जी इसके नीचे दूध कितना है?
दूध चौदह लीटर है।
अच्छा, कितना मूल्य रखा है इसका?
मोल भाव जी इसके इकतीस।
ਠੀਕ ਹੈ ਬਾਈ ਜੀ। ਇਸ ਤੋਂ ਬਾਅਦ ਦਿਖਾਉਂਦੇ ਆਪਾਂ ਤੁਹਾਨੂੰ ਅਗਲੀ ਝੋਟੀ। ਇਹ ਵੀ ਚੈੱਕ ਕਰੋ ਮੇਰਾ ਬਾਈ, ਬਹੁਤ ਹੀ ਟੌਪ ਕੁਆਲਿਟੀ ਦੀ ਬਾਈ ਜੀ। ਅਟਰ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈ ਬਾਈ ਜੀ ਝੋਟੀ ਦੀ, ਬਹੁਤ ਜ਼ਿਆਦਾ ਵਧੀਆ ਕੁਆਲਿਟੀ ਦੀ। ਤੇ ਸਿੰਗਾਂ ਪੱਖੋਂ ਬਾਈ ਬਿਲਕੁਲ ਬੱਚੀ ਹੈ, ਬਹੁਤ ਜ਼ਿਆਦਾ ਸੀਲ ਹੈ ਬਾਈ ਜੀ। ਤੇ ਅਟਰ ਕੁਆਲਿਟੀ ਬਾਈ ਚੈੱਕ ਕਰੋ, ਦੁੱਧ ਵਾਲੀਆਂ ਝੋਟੀਆਂ ਬਾਈ ਕੋਲੇ, ਟੌਪ ਕਲਾਸ ਨੇ ਬਾਈ ਜੀ। ਤੇ ਚੰਗਾ ਪਸ਼ੂ ਬਾਈ ਕੋਲੇ, ਜਿੰਨੇ ਵੀ ਆਪਾਂ ਪਸ਼ੂ ਦਿਖਾਏ ਸੀਗੇ ਚੰਗਾ ਪਸ਼ੂ ਬਾਈ ਜੀ। ਅਟਰ ਕੁਆਲਿਟੀ ਚੈੱਕ ਕਰੋ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਹੈ ਤੇ ਚੰਗਾ ਪਸ਼ੂ ਬਾਈ ਜੀ। ਤੇ ਬਾਕੀ ਬਈ ਥਣਾ ਵਿੱਚ ਪ੍ਰੋਪਰ ਗੈਪ ਹੈ ਚਾਰਾਂ ਵਿੱਚ। ਤੇ इसका दूध कितना भाई इसके नीचे?
ये तेरह लीटर तेरह लीटर।
ठीक है भाई, मूल्य कितने इसका?
मोल मांगे एक पैंतालीस।
एक पैंतालीस। ਬਹੁਤ ਹੀ ਅੱਛੀ ਝੋਟੀ ਬਾਈ ਜੀ। ਸਿੰਗ ਚੈੱਕ ਕਰੋ ਬਾਈ ਜੀ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਹੈ, ਪਿਓਰ ਮੋਹਰਾ ਤੇ ਟੌਪ ਕੁਆਲਿਟੀ ਹੈ ਬਾਈ ਜੀ। ਤੇ ਰੇਟ ਬਹੁਤ ਜਾਇਜ਼ ਹੈ ਬਾਈ ਜੀ, ਸਭ ਤੋਂ ਵੱਡੀ ਗੱਲ ਹੈ। ਤੇ ਚੰਗੇ ਪਸ਼ੂ ਬਾਈ ਜੀ, ਹਰਿਆਣੇ ਤੋਂ ਹੀ ਆਏ ਹੋਏ ਨੇ ਬਾਈ ਜੀ। ਤੇ ਬਾਕੀ ਬਾਈ ਝੋਟੀਆਂ ਦੀ ਪਛਾਣ ਲਾਗੇ ਦਿਖਦੀਆਂ ਨੇ ਸਭ ਹਰਿਆਣੇ ਵਾਲੀਆਂ। ਤੇ ਬਾਈ ਥਣਾ ਵਿੱਚ ਪ੍ਰੋਪਰ ਗੈਪ ਹੈ, ਚੰਗੇ ਪਸ਼ੂ ਬਾਈ ਜੀ, ਤੇ ਕੋਈ ਕਮੀ ਪੇਸ਼ੀ ਨਹੀਂ ਬਾਈ ਜੀ। ਤੇ ਇਸ ਤੋਂ ਬਾਅਦ ਜਿਹੜੀ ਆਪਾਂ ਦਿਖਾਉਣੀ ਅਗਲੀ ਝੋਟੀ ਤੈਨੂੰ, ਇਹ ਵੀ ਬਹੁਤ ਟੌਪ ਕੁਆਲਿਟੀ ਦੀ ਹੈ, ਥਣਾ ਵਿੱਚ ਇਹਦੀ ਪ੍ਰੋਪਰ ਗੈਪ ਹੈ। ਚੈੱਕ ਕਰੋ ਮੇਰਾ ਬਾਈ ਜੀ, ਅਟਰ ਕੁਆਲਿਟੀ ਬਹੁਤ ਗੁੱਡ ਹੈ, ਚੰਗਾ ਪਸ਼ੂ ਬਾਈ ਜੀ, ਮੋਹਰਾ ਨਸਲ ਦੀ ਝੋਟੀ। ਤੇ इसके बारे में भी हम देंगे आपको जानकारी पूरी। बहुत ही टॉप क्वालिटी, ਥਣਾ ਵਿੱਚ ਪ੍ਰੋਪਰ ਗੈਪ ਹੈ, ਅਟਰ ਕੁਆਲਿਟੀ ਬਹੁਤ ਚੰਗੀ ਬਾਈ ਜੀ। ਚੈੱਕ ਕਰੋ ਬਸ ਬਸ ਬਾਈ ਮੋੜ ਲਓ। ਅਟਰ ਕੁਆਲਿਟੀ ਬਹੁਤ ਚੰਗੀ ਬਾਈ ਜੀ, ਥਣਾ ਵਿੱਚ ਪ੍ਰੋਪਰ ਗੈਪ ਹੈ ਤੇ ਬਾਈ ਚੰਗਾ ਪਸ਼ੂ ਬਾਈ ਜੀ। बाईस तेईस लीटर भाई हाँ इतना तो अटर क्वालिटी भाई। कितना दूध है इसके नीचे?
अब तो भाई इसमें सोलह हो सत्रह हो।
ठीक है भाई, कितना मूल्य रखा है इसका?
ये एक पचपन, एक पचपन मांगा भैया।
एक प- सिर्फ एक पचपन। ठीक है भाई, थोड़ा बहुत मान तान हो जाएगा इसमें भी।
हो हो जा हजार पाँच सौ के हो।
ठीक ਠੀਕ ਹੈ ਬਾਈ, ਬਹੁਤ ਹੀ ਅੱਛੀ ਕੱਟੜੀ ਹੈ ਤੇ ਬਹੁਤ ਹੀ ਟੌਪ ਕੁਆਲਿਟੀ ਦੀ ਹੈ ਬਾਈ ਜੀ। ਹੱਡਾਂ ਪੈਰਾਂ ਦੀ ਬਹੁਤ ਖੁੱਲੀ ਹੈ, ਚੈੱਕ ਕਰੋ ਮੇਰਾ ਵੀਰ। ਤੇ ਦੁੱਧ ਵਾਲਾ ਪਸ਼ੂ ਬਾਈ ਜੀ, ਘਰੇ ਰੱਖਣ ਵਾਲਾ। ਤੇ ਬਾਈ ਮੈਂ ਵੀ ਦੇਖਣ ਤੋਂ ਪਤਾ ਲੱਗਦਾ ਵੀ ਇੰਨਾ ਕੁ ਦਾ ਤਜਰਬਾ ਸਾਨੂੰ ਵੀ ਆ ਗਿਆ। ਤੇ ਟੌਪ ਕੁਆਲਿਟੀ ਦੀ ਹੈ ਬਾਈ ਝੋਟੀ। ਤੇ ਬਾਈ ਇੱਕ ਹੀ ਰੱਖੀ ਵੀ ਘਰੇ ਬਹੁਤ ਹੈ, ਚੰਗਾ ਪਸ਼ੂ ਹੈ ਹਰਿਆਣੇ ਤੋਂ। ਤੇ ਰੇਟ ਆਪਾਂ ਬਾਈਆਂ ਦਾ ਦੱਸਤਾ, ਤੇ ਆਪਾਂ ਬਈ ਮੋਬਾਈਲ ਨੰਬਰ ਸ਼ੇਅਰ ਕਰਾਂਗੇ ਤੁਹਾਡੇ ਨਾਲ ਜੀ।
ਚੈੱਕ ਕਰੋ ਬਾਈ, ਅਸਲ ਚ ਪਿਓਰ ਮੋਹਰਾ, बहुत ही टॉप क्वालिटी है भाई जी, बहुत ही सिरा क्वालिटी। बाकी मोबाइल नंबर हम डालेंगे, पता कर दे भाई जी। आ जाओ मेरा वीर। भाई जी मोबाइल नंबर ਦੱਸੋ ਆਪਣਾ ਜੀ।
मोबाइल नंबर दस ना भाई।
अस्सी पाँच सौ निन्यानवे,
ਕਿੰਨਾ ਜੀ?
अस्सी पाँच सौ निन्यानवे उनहत्तर तीन सौ पैंतालीस, अस्सी पाँच सौ निन्यानवे उनहत्तर तीन सौ पैंतालीस।
हाँ जी, एक बार दोबारा बोल दो भाई। हाँ जी, ठीक है भाई जी। और कौन कौन सी मंडी लगाते हो भाई?
हाँ तो भाई यह है, इससे भी फैल रही है।
अच्छा, ग्राहक है नहीं, बिल्कुल मंदा है।
हम्म।
ਠੀਕ ਹੈ ਬਾਈ ਜੀ, ਬਹੁਤ ਹੀ ਟੌਪ ਕੁਆਲਿਟੀ ਦੀਆਂ ਬਾਈ ਮੱਝਾਂ ਬਾਈ ਕੋਲੇ। ਬਾਈ ਕੋਲ ਥੋੜਾ ਥੋੜਾ ਰੇਟ ਬਹੁਤ ਮੰਦਾ ਹੈ ਅੱਜ ਕੱਲ੍ਹ ਤੇ अच्छी भैंसें भाई के पास, सभी टॉप की टॉप क्लास से भैंसें हैं भाई के पास। हरियाणा की मुर्रा ਬਹੁਤ ਅੱਛੀਆਂ ਚੰਗੀ ਕੁਆਲਿਟੀ ਦੇ ਨੇ ਬਾਈ ਜੀ। ਆਪਾਂ ਸਿੰਘਾਂ ਪੱਖੋਂ ਕਿਹਾ ਬਾਈ ਜੀ, ਸਾਰੀਆਂ ਟੌਪ ਨੇ ਬਾਈ ਕੋਲ, ਜਿੰਨੀਆਂ ਵੀ ਖੜੀਆਂ ਨੇ, ਹੀਰੇ ਖੜੇ ਨੇ। ਤੇ ਬਾਈ ਜੀ ਸਿੰਘ ਸਾਰੀਆਂ ਦੇ ਟੌਪ ਕਲਾਸ ਨੇ ਤੇ ਬਾਕੀ ਬਾਈ ਅਟਰ ਕੁਆਲਿਟੀ ਸਾਰੀਆਂ ਦੀ ਗੁੱਡ ਹੈ। ਚੈੱਕ ਕਰੋ ਬਾਈ, ਐਦਾਂ ਦੇ ਪਸ਼ੂ ਤੁਹਾਨੂੰ ਬਹੁਤ ਜਾਇਜ਼ ਰੇਟ ਮਿਲ ਜਾਣੇ ਬਾਈਆਂ ਕੋਲੇ। ਜਿਹੜੇ ਹੁਣ ਮੰਨ ਲਓ ਸੋਲਾਂ ਲੀਟਰ ਵਾਲੀ ਮੱਝ ਦਿਖਾਈ ਸੀ ਕਿ ਬਾਈ ਨੇ ਪਹਿਲਾਂ, ਇਹ ਇਹ ਬਾਈ ਕਹਿੰਦਾ ਵੀ ਆਪਾਂ ਤੁਹਾਨੂੰ ਦੇ ਦਾਂਗੇ ਜਾਇਜ਼ ਰੇਟ 'ਚ, ਸਿਰਫ ਇੱਕ ਪੈਂਤੀ ਚਾਲੀ ਦੀ ਕਹਿੰਦੇ ਆ ਬਾਈ, ਤੇ ਘੱਟੋ ਘੱਟ ਇੱਕ ਅਠਾਰਾਂ ਵੀਹ ਤੱਕ ਮਿਲ ਜੂਗੀ ਤੁਹਾਨੂੰ ਸੋਲਾਂ ਲੀਟਰ ਵਾਲੀ। ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਮੱਝ ਹੈ, ਕਿਉਂਕਿ ਐਦਾਂ ਦੇ ਪਸ਼ੂ ਬਹੁਤ ਘੱਟ ਹੁੰਦੇ ਨੇ ਬਾਈ ਪਿਓਰ ਮੋਹਰਾ ਨਸਲ 'ਚ। ਚੈੱਕ ਕਰੋ ਬਾਈ, ਸਭ ਤੋਂ ਵੱਡੀ ਗੱਲ ਹੈ ਪੂੰਛ ਜਿੱਧਰ ਮਰਜ਼ੀ ਨੂੰ ਮੋੜੀ ਜਾਓ ਬਾਈ ਜੀ, ਤੇ ਟੌਪ ਕੁਆਲਿਟੀ ਦੀ ਹੈ ਬਾਈ ਜੀ। ਮੋਹਰਾ ਨਸਲ ਦੀ ਪ੍ਰੋਪਰ ਨਿਸ਼ਾਨੀਆਂ ਨੇ ਬਾਈ ਜੀ। ਤੇ ਬਾਕੀ ਪੂੰਛ ਚੈੱਕ ਕਰੋ, ਇੱਕ ਅੱਧਾ ਵਾਲ ਹੀ ਚਿੱਟਾ ਹੋਊਗਾ ਤੇ ਬਲੈਕ ਜੈਡ ਆ ਬਾਈ ਜੀ। ਬਹੁਤ ਟੌਪ ਕੁਆਲਿਟੀ ਦੇ ਪਸ਼ੂ ਨੇ ਬਾਈਆਂ ਕੋਲੇ, ਜਿੰਨੇ ਵੀ ਝੋਟੀਆਂ ਨੇ ਸਾਰੀਆਂ ਟੌਪ ਕੁਆਲਿਟੀਆਂ ਦੀਆਂ ਨੇ। ਤੇ ਬਾਈ ਜੀ ਆਪਾਂ ਸਭ ਤੋਂ ਵੱਡੀ ਗੱਲ ਹੈ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ WhatsApp ਗਰੁੱਪਾਂ ਵੀ ਜ਼ਰੂਰ ਸ਼ੇਅਰ ਕਰਿਆ ਕਰੋ ਮੇਰਾ ਵੀਰ ਵੀਡੀਓ ਨੂੰ। ਤੇ ਬਾਈ ਜੀ ਬਹੁਤ ਟੌਪ ਕੁਆਲਿਟੀ ਦੇ ਪਸ਼ੂ ਆਏ ਹੋਏ ਨੇ ਅੱਜ ਮੰਡੀ 'ਚ। ਤੇ ਬਾਕੀ ਬਾਈ ਜੀ ਕੁਆਲਿਟੀ ਦੀ ਬਾਈ ਜੀ ਮੋਹਰਾ ਨਸਲ ਦੀ ਮੱਝ, ਬਾਈ ਕੋਲ ਲਵਾਂਗੇ ਪੂਰੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, क्या हाल है बाई जी?
ਸਤਿ ਸ੍ਰੀ ਅਕਾਲ ਬਾਈ ਜੀ। बहुत बढ़िया सर।
कौन सा गांव है बाई जी?
शाहपुर, तहसील बद्दी, जिला सोलन, हिमाचल प्रदेश।
ठीक है भाई जी, कितने भैंसे लेके आए हो आज?
एक ही भैंस लाए।
ठीक है भाई, कौन से ब्यांत में है ये?
सेकंड सेकंड टाइमर।
ठीक है भाई, कितना दूध है भाई नीचे इसके?
इसमें चौदह लीटर दूध तैयार है।
अच्छा, कट एक साथ में कटड़ा है ना भाई जी?
मेल मेल हाँ।
ये कौन सा टीके का है?
ये हिमाचल का ही है, बुल जो कांगड़ा बुल है कोई उसका है। इसका सीमन मतलब जो सरकारी बुल है ना उसका है।
ठीक है भाई जी, ठीक है भाई जी। चेक करो मेरा भाई, बहुत ही टॉप क्वालिटी का बच्चा बुल।
ਤੇ ਬਾਈ ਅਡਰ ਕੁਆਲਿਟੀ ਇਹਦੀ ਵੀ ਚੰਗੀ ਹੈ ਬਾਈ ਜੀ। ਤੇ ਬਾਕੀ ਬਾਈ ਜੀ ਆਪਾਂ ਮੱਝ ਦੇ ਦਿਖਾਉਂਦੇ ਆ, ਥਣਾਂ ਵਿੱਚ ਚਾਰਾਂ ਵਿੱਚ ਪ੍ਰੋਪਰ ਗੈਪ ਹੈ ਜੀ। ਬਹੁਤ ਹੀ ਟੌਪ ਕੁਆਲਿਟੀ ਦੀ ਮੱਝ ਹੈ ਬਾਈ ਜੀ। ਤੇ ਬਾਈ ਕੋਲੋਂ ਰੇਟ ਪੁੱਛਦੇ ਲੱਗੇ। ਤੇ ਬਾਈ ਕਿਤਨਾ ਮੁੱਲ ਰੱਖਿਆ ਇਸਕਾ?
हमने डेढ़ लाख रखा जी मूल्य।
ठीक है भाई जी, थोड़ा बहुत मानतान हो जाएगा।
बिल्कुल मानतान हो जाएगा जी।
ठीक है भाई। तो भाई आप इससे अलावा कौन कौन सी मंडी लगाते हैं?
भाई यही हमें नज़दीक पड़ती है जनाब।
अच्छा, यही लगाते हो आप ज़्यादातर?
हाँ, ज़्यादातर यही।
ठीक है भाई जी। तो आप मोबाइल नंबर बोल सकते हो अपना भाई?
हाँ जी, ਅਠਾਨਵੇਂ ਜ਼ੀਰੋ ਬਵੰਜਾ ਛਿਆਲੀ ਨੌ ਸੌ ਛਿਹੱਤਰ।
हाँ जी भाई, हाँ जी, एक और दोबारा बोल दूंगा ਵੀਰੇ।
ਹਾਂਜੀ, ਅਠਾਨਵੇਂ ਜ਼ੀਰੋ ਬਵੰਜਾ ਛਿਆਲੀ ਨੌ ਸੌ ਛਿਹੱਤਰ।
हाँ जी, अपना गांव क्या है, कौन सा ਵੀਰੇ?
ਗਾਮ ਸ਼ਾਹਪੁਰ, ਤਹਿਸੀਲ ਬੱਦੀ, ਜ਼ਿਲ੍ਹਾ ਸੋਲਨ, ਹਿਮਾਚਲ।
हाँ जी हाँ जी, ਜ਼ਿਲ੍ਹਾ? ਠੀਕ ਹੈ ਬਾਈ ਜੀ। ਤੇ ਘਰੇ ਪਸ਼ੂ ਹੁੰਦੇ ਬਾਈ ਜੀ?
ਹਾਂਜੀ,
ਤੇ ਆਪਾਂ ਲਿਆਉਂਦੇ ਕਿੱਥੋਂ ਵੈਸੇ ਪਸ਼ੂ?
ਆਪਾਂ ਪਸ਼ੂ ਵੈਸੇ ਜ਼ਿਆਦਾਤਰ ਹਰਿਆਣੇ ਤੋਂ ਲਿਆਂਦੇ।
ਠੀਕ ਹੈ ਬਾਈ ਜੀ। ਤੇ ਜਿੱਦਾਂ ਕਿਸੇ ਨੇ ਦੂਰੋਂ ਆਉਣਾ ਹੋਵੇ ਫੋਨ ਕਰਕੇ ਆ ਸਕਦਾ?
ਬਿਲਕੁਲ ਆ ਸਕਦਾ ਜੀ, ਪਸ਼ੂ ਘਰੇ ਹੁੰਦਾ ਜੀ।
ਘਰੇ ਹੁੰਦਾ ਪਸ਼ੂ ਮਤਲਬ ਇੱਕ ਦੋ? ਠੀਕ ਹੈ ਬਾਈ ਜੀ। ਤੇ ਬਾਈ ਕਹਿੰਦਾ ਵੀ ਘਰੇ ਪਸ਼ੂ ਹੁੰਦੇ ਨੇ। ਠੀਕ ਹੈ ਬਾਈ, ਧੰਨਵਾਦ ਜੀ। ਤੇ ਬਾਈ ਨੂੰ ਫੋਨ ਕਰਕੇ ਵਗੈਰਾ ਤੁਸੀਂ ਆ ਸਕਦੇ ਹੋ। ਨਾਮ ਔਰ ਨੰਬਰ ਆਪਾਂ ਸ਼ੇਅਰ ਕਰਤਾ ਬਾਈ ਦੇ ਤੁਹਾਡੇ ਨਾਲ ਜੀ। ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਮੇਰਾ ਵੀਰ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਮੇਰਾ ਵੀਰ। ਤੇ ਆਪਾਂ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਵਾਂਗੇ ਮੱਝਾਂ ਤੇ ਝੋਟੀਆਂ ਦੀ। ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਆਪਾਂ ਇਦਾਂ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਬਾਕੀ ਬਾਈ ਅੱਜ ਮੰਡੀ ਦਾ ਰੇਟ ਥੋੜਾ ਮੰਦਾ ਬਾਈ ਕਹਿੰਦੇ, ਤੇ ਗਾਹਕ ਥੋੜਾ ਘੱਟ ਹੈ। ਤੇ ਬਾਕੀ ਬਾਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਤੇ WhatsApp ਗਰੁੱਪਾਂ ਵਿੱਚ ਜ਼ਰੂਰ ਸ਼ੇਅਰ ਕਰਿਆ ਕਰੋ ਮੇਰਾ ਵੀਰ। ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਬਾਈ ਜੀ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਨੇ ਤੇ ਜਿਨ੍ਹਾਂ ਸਬਸਕ੍ਰਾਈਬ ਕੀਤਾ ਹੈ। ਤੇ ਐਦਾਂ ਹੀ ਬਣੇ ਰਹੋ ਬਾਈ ਜੀ, ਆਪਾਂ ਹੋਰ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਵੀਰੇ।